ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਭਗਤਪੁਰਾ ਮੌੜ ਜੀ। ਇੱਕ ਤੁਹਾਨੂੰ ਝੋਟੀ ਦਿਖਾਵਾਂਗੇ, ਚਵਾਈ ਬਾਈ ਕਹਿੰਦਾ ਕਰਕੇ ਦਿਖਾਵਾਂਗੇ। ਤੇ ਝੋਟੀ ਦਾ ਜਿਹੜਾ ਸਾਈਜ਼ ਆ, ਲੇਖੇ ਮੁੱਕੇ ਪਏ ਆ ਜੀ, ਵੱਡੇ ਤੇ ਫੁੱਲ ਸਾਈਜ਼ ਦੀ ਹੈ ਜੀ। ਕੁਆਲਿਟੀ ਮੂੰਹੋਂ ਬੋਲਦੀ ਆ। ਦੁੱਧ ਕਿੰਨਾ ਰੈਡੀ ਆ ਉਹ ਵੀ ਬਾਈ ਤੋਂ ਪੁੱਛਾਂ, ਕਿਹੜਾ ਸੂਆ ਸੂਈ ਵੀ ਆ ਜਾਂ ਮਗਰ ਕੀ ਆ, ਸਾਰਾ ਕੁਝ ਤੁਹਾਨੂੰ ਪੁੱਛ ਕੇ ਦੱਸਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ, ਠੀਕ ਠਾਕ ਜੀ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ।
78146 09280।
78146 09280।
ਹਾਂਜੀ।
ਪਿੰਡ ਆਪਣਾ ਜੀ?
ਪਿੰਡ ਝਾਇਰ ਕੋਠੇ ਜੀ।
ਭਗਤਪੁਰਾ ਮੋੜ ਵੀ ਕਹਿੰਦੇ ਤੇ ਤਹਿਸੀਲ?
ਭਗਤਪੁਰਾ ਮੋੜ ਵੀ ਕਹਿ ਦਿੰਦੇ। ਤਹਿਸੀਲ ਤਪਾਈ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ। ਤੇ ਨੇੜੇ ਪੱਖੋਂ ਕੈਂਚੀਆਂ ਤੇ ਬਰਨਾਲਾ ਵੀ ਨਜ਼ਦੀਕ ਹੀ ਆ, ਤੇ ਇਧਰੋਂ ਤਪਾ ਵੀ ਨੇੜੇ ਆ ਗਿਆ।
ਹਾਂਜੀ, ਸਹਿਣਾ ਵੀ ਨੇੜੇ, ਤਪਾ ਵੀ ਨੇੜੇ ਆ ਗਈ।
ਤੇ ਬਾਈ ਜਿਹੜੀ ਝੋਟੀ ਦੇਖੀ ਜਾਂਦੇ ਆਪਾਂ, ਕਦੋਂ ਸੂਈ ਆ?
ਹਾਂਜੀ, ਅੱਜ ਇਹਨੂੰ ਛੇਵਾਂ ਦਿਨ ਸੂਈ ਨੂੰ ਆਈ।
ਸੀਮਾ ਕਿੰਨਾ ਮਿਣਨ ਵਾਲਾ ਦੁੱਧ ਦੱਸਣਾ ਆਪਾਂ?
ਜਮਾਂ ਲੀਟਰ ਲਾਉਣਾ 16 ਕਿਲੋ ਤਿਆਰ ਹੈ ਡੰਗ ਦਾ, ਚਾਹੇ ਆਪਦੀ ਚੋਲ ਚੋਲ ਆ ਗਏ।
16 ਕਿਲੋ 8 ਲੀਟਰ ਪਰ ਟਾਈਮ ਦਾ, 16 ਕਿਲੋ ਦੁੱਧ ਇਹ ਥੱਲੇ ਰੈਡੀ ਆ ਇਸ ਟਾਈਮ ਬਾਈ।
ਹਾਂ ਹਾਂਜੀ,
ਤੇ ਖੋਲੋ ਜੀ ਦਾ ਤੋਰਾ ਕਰਾਈਏ ਚੈੱਕ, ਮੁੜ ਕੇ ਤੁਹਾਨੂੰ ਚਬਾਈ ਕਰਾ ਦਿਆਂਗੇ ਇਹਦੀ ਚੈੱਕ। ਤੇ ਬਸ ਗਾਹਾਂ ਵਾਲੀਆਂ ਗੱਲਾਂ ਇਹਦੇ ਬਾਰੇ ਬੋਲਣ ਦੀ ਲੋੜ ਨਹੀਂ। ਵੱਡੇ ਆਕਾਰ ਦੀ ਤੇ ਵੱਡੇ ਸਾਈਜ਼ ਦੀ ਝੋਟੀ ਆ ਗਈ, ਫੁੱਲ ਸਾਈਜ਼ ਦੀ ਝੋਟੀ ਆ ਗਈ ਜੀ। ਮਗਰ ਕੱਟੀ ਵੀ ਚੰਗੀ ਨਸਲ ਦੀ ਆ। ਤੇ ਵੀਰੇ ਖਰੀਦਦਾਰੀ ਆ ਕਿੱਧਰੋਂ ਕਰੀ ਵੀ ਆ?
ਹਾਂ, ਇਹ ਗੰਗਾ ਨਗਰ ਦੀ ਹੈ ਜੀ।
ਓਕੇ, ਆਹ ਦੇਖੋ ਜੀ ਝੋਟੀ।
ਹਾਂ, ਦੋ ਆਈਆਂ ਸੀ, ਇੱਕ ਸਾਡੇ ਪਿੰਡ ਦੇ ਲੈ ਗਏ, ਉਹ ਕੱਟੀ ਸੀ ਪਲੂਣ ਦੋ ਦੋ ਦੰਦ,
ਓਕੇ, ਤੇ ਆਪਾਂ ਇਹਨੂੰ ਕਹਿ ਸਕਦੇ ਆ ਹਨਾ ਵੀ 2.5 ਤੋਂ 3 ਫੁੱਟ ਤਾਂ ਤੋਂ ਚੌੜੀ ਝੋਟੀ।
ਪੂਰੀ ਵੱਡੀ ਆਈ, ਐ ਛੋਟੀ ਮੰਨ ਕੇ ਨਾ ਆਇਓ ਜੀ।
ਓਕੇ ਜੀ, ਆਹ ਦੇਖੋ ਜੀ ਵੱਡੇ ਸਾਈਜ਼ ਦੀ, ਵੱਡੇ ਆਕਾਰ ਦੀ ਤੇ ਥਣ ਲੈਵਾ ਇੱਥੇ ਬਹਿੜਾ ਵਰਗਾ ਨੇ ਤਿਆਰ ਕੀਤਾ ਵਾ ਕਰਮਾ ਇਹਨੇ, ਤੇ ਥਣ ਵੀ ਪੂਰਾ ਨਾ ਮੁੱਠੀ ਵਾਲਾ ਹੱਥੀ ਚਵਾਈ ਵਾਲਾ ਲੱਗਿਆ ਵਾ।
ਹਾਂ, ਕੱਲਾ ਕੱਲਾ ਐਨ ਥਣ ਪਿਆ,
ਆਹ ਦੇਖੋ ਜੀ, ਤੇ ਪੂਛ ਦੇ ਵਿੱਚ ਚਾਰ ਕਬਾਲ ਜਿੰਨੇ ਕੁ ਚਾਹੀਦੇ ਹੁੰਦੇ ਉਨੇ ਕੁ ਵਾਈਟ ਆ। ਲਾਓ ਜੀ ਬੱਚਾ, ਕਰਾਵਾਂਗੇ ਚੈੱਕ ਤੁਹਾਨੂੰ ਚਵਾਈ।
ਠੰਡੀ ਸੀਲ ਬਹੁਤ ਹੈ, ਜਿਵੇਂ ਮਰਜੀ ਬੈਠੇ ਹੋ, ਐ ਬਿਨਾਂ ਬੱਚੇ ਬਹਿ ਇੰਨੀ ਸੀਲ ਹੈ।
ਠੰਡੀ ਸੀਲ ਵਾਧੂ। ਓਕੇ ਜੀ, ਦੁੱਧ ਵਾਲਾ ਪੀਸ ਆ।
ਹਾਂ, ਪਿਓਰ ਐਨ ਬਰੀਕੀ ਬਰੂਕੀ ਬਹੁਤ ਹੈ ਜੀ।
ਓਕੇ ਜੀ, ਜੇ ਆਪਾਂ ਗੱਲ ਕਰ ਲਈਏ ਨਾ ਮਨ ਖੁਸ਼ ਹੁੰਦਾ ਇਹ ਝੋਟੀ ਨੂੰ ਦੇਖ ਕੇ, ਭੁੱਖ ਲਹਿੰਦੀ ਆ।
ਹਾਂਜੀ,
ਦੋ ਘੜੀ ਦੇਖਣ ਵਾਲੀ ਝੋਟੀ ਆ। ਸਾਈਜ਼ ਤੁਹਾਨੂੰ ਫੇਰ ਦੱਸ ਦਈਏ ਫੁੱਲ ਦੀ ਜੀ, ਮਗਰ ਵੀ ਚੰਗੀ ਕੱਟੀ ਆ ਗਈ।
ਮਗਰ ਇਹ ਕੱਟੀ ਆ ਗਈ,
ਤੇ ਜੇ ਮਾਂ ਚੰਗੀ ਆ, ਧੀ ਵੀ ਗਾਂ ਚੰਗੀ ਹੋਣੀ ਹੈ ਜੀ।
ਆ ਰਵੇ ਦੀ ਕੱਟੀ ਆਈ ਪਿਓਰ।
ਓਕੇ ਜੀ, ਆਹ ਦੇਖੋ ਵੀਰੋ, ਫਿਰ ਪਸਮਾ ਪਸਮੂ ਦੇ ਕੱਢ ਦਿੰਦੀ ਆ ਬਾਈ ਕਿੱਲੇ।
ਹਾਂਜੀ, ਮਾਂ ਪੂਰੇ ਕੱਲਾ ਕੱਲਾ ਥਣ ਮਾਰਦੀ ਐ,
ਬੰਨੋ ਫਿਰ ਕੱਟੀ ਜੀ। ਕੱਟੀ ਨੂੰ ਆਪਾਂ ਕੋਈ ਬਾਹਲਾ ਦੁੱਧ ਨਹੀਂ ਪਿਆ, ਜੇ ਤੁਹਾਨੂੰ ਐਵੇਂ ਆਪਾਂ ਕਹੀ ਜਾਈਏ ਵੀ ਇਹਨੂੰ ਪਿਆ ਤਾਂ ਹਨਾ, ਬਸ ਥੋੜਾ ਬਹੁਤਾ ਵੱਧ ਤੋਂ ਵੱਧ ਪਾਈ ਆ ਕੱਟੀ ਨੇ ਦੁੱਧ ਪੀਤਾ ਹੋਣਾਗਾ। ਤੇ ਸਾਈਜ਼ ਆਪਾਂ ਤੁਹਾਨੂੰ ਫੇਰ ਬੋਲ ਦਈਏ, ਸਿੰਗ ਤੋਂ ਲੈ ਕੇ ਪੂਛ ਤੋਂ ਲੈ ਕੇ ਸਿੰਗਾਂ ਤਾਈਂ ਝੋਟੀ ਸਾਰੀ ਰੁਪਈਏ ਦੀ ਰੁਪਈਆ ਜੀ। ਆਹ ਦੇਖੋ ਜੀ, ਤੇ ਧਾਰ ਧੂਰ ਫਿਰ ਵਰਦੀ ਆ ਬਈ ਉਂਗਲੀ ਉਂਗਲ ਵਰਗੀ।
ਮਾਹ ਪੂਰੀ ਜੀ, ਮਾਹ ਪੂਰੀ ਮੋਟੀ,
ਓਕੇ ਜੀ, ਆਹ ਦੇਖੋ ਜੀ।
ਐਨ ਕੱਲਾ ਕੱਲਾ ਥਣ ਮਾਰਿਆ, ਪੂਰਾ ਗੈਸ ਮਾਰਦੀ, ਐ ਨਹੀਂ ਕੋਈ ਪੋਲੜ ਪਸਮਾਗ।
ਨਹੀਂ ਵੀਰੇ ਠੀਕ ਆ, ਜਿਹੜੀ ਗੱਲ ਹੈਗੀ ਪੂਰੀ ਹੈਗੀ। ਚਲੋ ਜੀ ਕਰ ਦਿਓ ਚਵਾਈ ਸ਼ੁਰੂ ਫਿਰ। ਦੁੱਧ ਬਾਈ ਕਹਿੰਦਾ 8 ਲੀਟਰ ਡੱਬੇ ਇੱਕ ਟਾਈਮ ਦੇ ਮਿਣ ਕੇ ਤੁਸੀਂ ਲਿਜਾ ਸਕਦੇ ਹੋ। ਪਹਿਲਾਂ ਮੂਹਰਲਿਆਂ ਦੀ ਚਵਾਈ ਕਰੋ ਜੀ,
ਆ ਬਾਲਟੀ ਖਾਲੀ ਲਓ ਜੀ,
ਬਾਲਟੀ ਖਾਲੀ ਦਿਖਾਇਓ ਮਾੜੀ ਜਿਹੀ ਇੱਕ ਵਾਰੀ। ਆਹ ਦੇਖ ਲਓ। ਓਕੇ ਜੀ, ਚਲੋ ਜੀ।
ਐਂਡ ਤਾਈਂ ਸਾਰੀ ਵੀਡੀਓ ਦੇਖ ਲਿਓ, ਕਿਉਂਕਿ ਚੰਗੀ ਤੋਂ ਚੰਗੀ ਝੋਟੀ ਆਪਾਂ ਤੁਹਾਡੇ ਵਾਸਤੇ ਅਪਲੋਡ ਕਰਦੇ ਰਹੀਏ, ਠੀਕ ਆ ਜੀ। ਤੇ ਕੁਆਲਿਟੀ ਵਾਲੀ ਚੀਜ਼ ਆਪਾਂ ਤੁਹਾਨੂੰ ਅਪਲੋਡ ਕਰਕੇ ਦਿੰਦੇ ਰਵਾਂਗੇ। ਤੁਹਾਡੀ ਮੰਗ ਦੇ ਉੱਤੇ ਨੀਲੀ ਰਾਵੀ, ਬੂਰੀ, ਮੋਹਰਾ ਨਸਲ ਦੀਆਂ ਸਾਰੀਆਂ ਆਪਾਂ ਵੀਡੀਓ ਅਪਲੋਡ ਕਰਕੇ ਦਿੰਦੇ ਹਾਂ, ਜਿਹੋ ਜਿਹੀ ਤੁਹਾਡੀ ਮੰਗ ਹੁੰਦੀ ਆ। ਤੋਕੜ ਗੱਭਣ, ਗਰਲੈਂਡੋ ਨਸਲ ਦੀਆਂ ਬਹਿੜਾਂ, HF ਨਸਲ ਦੀਆਂ ਬਹਿੜਾਂ, ਸਾਹੀਵਾਲ ਬਹਿੜਾਂ ਤੇ ਜਰਸੀ ਪੰਜਾਬ ਵਾਲੀ ਆਪਾਂ ਤੁਹਾਡੇ ਵਾਸਤੇ ਚੀਜ਼ ਆਪਾਂ ਉਨੀ ਦਿਖਾਉਂਦੇ ਹਾਂ ਜਿੰਨੀ ਹੁੰਦੀ ਆ। ਜੇ ਤੁਸੀਂ ਇਹ ਝੋਟੀ ਦੇ ਕੋਲੇ ਆਏ, ਤੁਹਾਨੂੰ ਐ ਪਤਾ ਲੱਗੂ ਜੀ ਵੀ ਝੋਟੀ ਹੈਗੀ ਹੈਗੀ, ਐ ਛੋਟੀ ਨਾ ਮੰਨ ਕੇ ਆਇਓ, ਉਹ ਮੈਂ ਦੱਸ ਰਿਹਾ।
ਪੂਰੀ ਵੱਡੀ ਐ, ਛੋਟੀ ਮੰਨ ਕੇ ਨਾ।
ਤੇ ਬਾਕੀ ਜਿਹੜੀ ਚਵਾਈ ਹੈ ਤੁਸੀਂ ਦੇਖੋ, ਮੂਹਰਲੇ ਥਣਾਂ ਤੁਹਾਨੂੰ ਦੁੱਧ ਅੱਡ ਚੈੱਕ ਕਰਾ ਦਿਆਂਗੇ। ਤੇ ਚਵਾਈ ਤਾਂ ਫਿਰ 3 ਮਿੰਟ ਵਾਲੀ ਆ ਬਾਈ, ਹਨਾ?
ਮਾ 3 ਮਿੰਟ ਆਈ ਜਾਏ, ਆਨਲਾਈਨ ਮੰਗਾ ਲਓ ਤਾਂ ਵੀ ਗਰੰਟੀ ਹੈ ਜੀ।
ਹਾਂ, ਨੀਂਦ ਆਉਣ ਵਾਲੀ ਗੱਲ ਆ। ਤੇ ਬਾਕੀ ਤਾਂ ਗੱਲਾਂ ਇਹਦੇ 'ਚ ਸਾਰੀਆਂ ਪੂਰੀਆਂ ਜੀ।
ਪੂਰੀ।
ਕੱਟੀ ਕੱਟੀ ਵੀ ਮਗਰ ਆ, ਠੀਕ ਆ ਜੀ, ਦੁੱਧ ਵੀ ਥੱਲੇ ਆ।
ਮਗਰ ਕੱਟੀ ਆ। ਹਾਂਜੀ।
ਤੇ ਪਿੱਠ ਪੁੜਾ ਜੇ ਗੱਲ ਕਰ ਲਗਿਆ, ਦੇਖੋ ਜੀ, ਵੱਡੇ ਸਾਈਜ਼ ਦੀ ਤੇ ਵੱਡੇ ਆਕਾਰ ਦੀ ਝੋਟੀ ਹੈਗੀ।
ਹਾਂ,
ਚਵਾਈ ਆਪਾਂ ਕਰ ਦਿਆਂਗੇ ਤੁਹਾਡੇ ਸਾਹਮਣੇ, ਸਾਰਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ।
ਅੱਜ
ਆਪਾਂ ਸ਼ਾਮ ਨੂੰ 5:30 ਵਜੇ ਵੀਡੀਓ ਕਵਰ ਕਰ ਰਹੇ ਹਾਂ 17 ਤਰੀਕ ਨੂੰ, ਠੀਕ ਹੈ ਜੀ। ਆਹ ਦੇਖੋ ਜੀ, ਦਿਖਾਇਓ ਮੂਹਰਲੇ ਦਾ ਟੇਢੀ ਕਰਕੇ ਦਿਖਾ ਦਿਓ।
ਆ ਦਿਖਾ,
ਆਹ ਦੇਖੋ ਜੀ, 1.5 ਕਿਲੋ ਦੀ ਗਾੜੀ ਇਹਦੀ ਹੋਣਾ ਜਿੱਦੇ ਝੋਟੀ ਨੇ ਪੀਕ ਲੈਵਲ ਫੜਨਾ, ਹਨਾ?
ਆ ਛੇਵਾਂ ਦਿਨ ਸੂਈ ਨੂੰ ਐ ਬੋਲੇ ਜਾਂ ਖੀਸ।
ਹਾਂ, ਹਜੇ 10 ਦਿਨਾਂ ਨੂੰ ਝੋਟੀ ਨੇ ਪੀਕ ਲੈਵਲ ਫੜਨਾ, ਹਨਾ?
ਹਾਂਜੀ, ਅਜੇ ਮੈਰਾ ਨਹੀਂ ਚੱਲੇ ਜੀ।
ਮੈਲਾ ਮੂਲਾ ਮਾਰੂਗੀ। ਵੀਰੇ ਖੁਰਾਕ 'ਚ ਹੁਣ ਕੀ ਦੇ ਰਹੇ ਹੋ?
ਕੁਛ ਨਹੀਂ ਭਾਈ, ਅਜੇ ਕੱਖਾਂ ਦੇ ਆ ਨਾਰਮਲ ਜੀ।
ਬਸ ਨਾਰਮਲ ਤੀ। ਓਕੇ, ਕਿਉਂਕਿ ਗਰਮੀ ਦੀ ਰੁੱਤ ਜੇ ਪਾਵਾਂਗੇ ਤਾਂ ਬਾਹਲਾ ਹੁਣ ਦੁੱਧ ਘਟੂਗੀ, ਹਨਾ?
ਹਾਂਜੀ, ਹਾਂ, ਗਰਮੈਸ਼ ਹੈਗੀ ਆ, ਇੱਕ ਮੱਛਰ ਮੁੱਛਰ ਬਹੁਤ ਆ ਜੀ।
ਓਕੇ ਜੀ, ਮੱਛਰ ਬਹੁਤ ਜ਼ਿਆਦਾ ਆ। ਤੇ ਬਾਕੀ ਦਾ ਚੰਗੀ ਕਿਸੇ ਦੀ ਗਾਂ ਤੋਂ ਸਾਂਭੀ ਵੀ ਆ, ਤੇ ਮੁੱਲ ਵੀ ਇਹਦਾ ਵੀਡੀਓ ਦੇ ਵਿੱਚ ਹੀ ਹੂ ਜਮਾ ਜਾਇਜ਼ ਜੀ।
ਹਾਂ, ਲਾਕਾ ਹੀ ਬਹੁਤ ਚੰਗਾ ਜੀ ਲਾਕਾ।
ਲਾਕਾ ਚੰਗਾ ਦੁੱਧ ਦਿੰਦੇ ਆ, ਹਨਾ ਪਸ਼ੂ?
ਹਾਂ ਹਾਂ, ਦੁੱਧ ਵਾਲਾ ਲਾਕਾ ਜੀ।
ਦੁੱਧ ਵਾਲਾ ਜਮਾ। ਤੇ ਬਾਕੀ ਦਾ ਚਵਾਈ ਐ ਨਹੀਂ ਗੱਲ ਹੈਗੀ ਬੰਦਾ ਅੱਕ ਕੇ ਉੱਠ ਖੜੂ, ਹਨਾ?
ਹਾਂ, ਆਹ ਧਰਤੀ ਵੜਦੀ ਹੈ ਜੀ ਲੋ।
ਆਹ ਦੇਖੋ ਜੀ, ਓਕੇ ਆ ਵੀਰੇ, ਨਹੀਂ ਠੀਕ ਆ ਵੀਰੇ।
ਹਾਂ
ਤੇ ਬਾਕੀ ਦੀ ਗੱਲ ਆਪਣੀ ਹੁਣ ਦੇਖੀ ਪਰਖੀ ਵੀ ਹੈ ਨਾ, ਪੰਜ ਛੇ ਗੱਭਣ ਆਈ ਸੀ ਬਾਈ ਆਪਣੇ ਕੋਲੇ, ਸੂਈ ਸਵਾਈ ਲਿਆਂਦੀ।
ਹਾਂ, ਨਾ ਸੂਈ ਸਵਾਈ ਲਿਆਤੀ ਹੈ।
ਓਕੇ ਜੀ,
ਹਾਂ, ਐਨ ਤਸੱਲੀ ਕਰਕੇ ਲਈ ਹੈ ਜੀ।
ਓਕੇ ਜੀ, ਜਮਾ ਇੰਨੇ ਪੈਸੇ ਲਾਉਣੇ ਆ ਨਾ, 5 ਰੁਪਈਆਂ ਦੀ ਲਾਉਣੀ ਆਪਾਂ ਤੇ ਤਸੱਲੀ।
ਹਾਂਜੀ, ਹਾਂ, ਕਿਹੜੇ ਪੈਸੇ ਥੋੜੇ ਲਾਏ, ਇੰਨੇ ਪੈਸੇ ਲਾਇਆ।
ਹਾਂਜੀ ਹਾਂਜੀ। ਤੇ ਫਿਰ ਡਰ ਵਾਲੀ ਤਾਂ ਇਹਦੀ ਕੋਈ ਗੱਲ ਹੀ ਹੈ ਨਹੀਂ ਹੁਣ,
ਕੋਈ ਡਰ ਆਈ, ਭਾਰ ਦੀ ਗਰੰਟੀ ਆ ਆਪਣੀ, ਜੇਰ ਦੀ ਗਰੰਟੀ ਆ, ਖਾਣ ਪੀਣ ਦੀ ਚਾਰੂ ਆ ਜੀ।
ਜੇਰ ਜੂਰ ਸਭ ਕੰਪਲੀਟ ਹੋਈ ਵੀ ਆ। ਤੇ ਟੀਕਾ ਨਹੀਂ ਦੱਸਿਆ ਅਗਲੇ ਨੇ ਵੀ ਕਿਹੜਾ ਲਵਾਇਆ ਸੀ ਇਹਦੇ।
ਹਾਂ, ਟੀਕਾ ਨਹੀਂ ਦੱਸਿਆ ਜੀ, ਭੁੱਲ ਦੱਸਿਆ ਸੀ ਭੁੱਲ ਗਏ, ਨੰਬਰ ਹੈ ਨਹੀਂ ਆਪਣਾ।
ਓਕੇ, ਬਾਕੀ ਦੀ ਗੱਲ ਜਿਹੜੀ ਚੀਜ਼ ਆ ਸਾਹਮਣੇ ਦਿਸੀ ਜਾਂਦੀ ਆ, ਬਾਹਲੀਆਂ ਗੱਲਾਂ ਦਾ ਕੀ ਫਾਇਦਾ ਵੀ ਮੋਦੀ ਦਾ ਇਹ ਬਰਾੜ ਦਾ ਸਮਰਾਟ ਦਾ ਕੋਈ ਫਾਇਦਾ ਨਹੀਂ ਹਨ।
ਹਾਂਜੀ, ਹਾਂ, ਕੀ ਫਾਇਦਾ, ਉਹ ਦੱਸਿਆ ਸੀਗਾ ਤਾਂ ਨਸਲ ਆਪਾਂ ਭੁੱਲ ਗਏ।
ਓਕੇ ਜੀ, ਚੰਗੀ ਹੈ ਜੀ। ਬਾਕੀ ਦੀ ਗੱਲ ਤੁਸੀਂ ਤਸੱਲੀ ਕਰ ਲਓ,
ਕੱਟੀ ਕੱਦ ਵਾਲੀ ਆ, ਪਿੱਛੇ ਵੀ ਨਸਲ ਵਾਲੀ ਕੱਟੀ ਆ।
ਉਹ ਤਾਂ ਆਪਾਂ ਦੱਸਤਾ ਇਹਨਾਂ ਨੂੰ ਬਾਈਆਂ ਨੂੰ, ਭੈਣ ਭਰਾਵਾਂ ਨੂੰ, ਦੇਖਣ ਵਾਲਿਆਂ ਨੂੰ ਵੀ ਇਹਦੇ 'ਚ ਸਾਈਜ਼ 'ਚ ਨਹੀਂ ਕਮੀ ਹੈਗੀ, ਸਾਈਜ਼ ਫੁੱਲ, ਕਿਤੋਂ ਵੀ ਨਹੀਂ ਕਮੀ ਮੇਰੇ ਹਿਸਾਬ ਨਾਲ ਤਾਂ ਜੀ।
ਮਾਂ ਸਿੰਗ ਮੂੰਹ ਦੀ ਬਾਹਲੀ ਚੰਗੀ ਆ, ਪਿੱਠ ਦੀ ਚੰਗੀ ਆ, ਰੰਗ ਚੰਗਾ।
ਵੀਡੀਓ ਚੱਲੀ ਜਾਂਦੀ ਹੈ ਜੀ, ਜਮਾ ਪ੍ਰੋਪਰ ਤੁਹਾਨੂੰ ਵੀਡੀਓ ਚੈੱਕ ਕਰਾ ਦਿਆਂਗੇ। ਤੇ ਇਹਦੇ ਵਿੱਚ ਤੁਸੀਂ ਆਪ ਹੀ ਹਿਸਾਬ ਲਾ ਸਕਦੇ ਹੋ ਵੀ ਕਿੰਨਾ ਕੁ ਟਾਈਮ ਚਵਾਈ ਨੂੰ ਲੱਗਿਆ, ਠੀਕ ਹੈ ਜੀ। ਆਹ ਦੇਖੋ ਜੀ, ਬਾਕੀ ਦਾ ਆਨਲਾਈਨ ਮੰਗਾਉਣੀ ਆ ਤੁਸੀਂ ਆਨਲਾਈਨ ਵੀ ਬਾਈਆਂ ਨਾਲ ਸੰਪਰਕ ਕਰਕੇ ਤੜਕੇ ਵੀਡੀਓ ਕਾਲ ਕਰਕੇ ਚੋ ਲਿਓ। ਸ਼ਾਮ ਦੀ ਚਵਾਈ ਆ ਹੁਣ, ਠੀਕ ਹੈ ਜੀ।
ਹਾਂਜੀ,
ਤੇ ਬਾਲਟੀ ਆਉਂਦੀ ਹੈ ਨੇੜੇ ਜੀ ਬਾਈ ਇਸ ਟਾਈਮ।
16 ਕਿਲੋ ਦੀ ਗਰੰਟੀ ਆ ਆਪਣੀ। ਹਾਂਜੀ,
ਓਕੇ ਜੀ, 16 ਕਿਲੋ ਦੀ ਬਾਈ ਕਹਿੰਦਾ ਗਾਰੰਟੀ ਆ।
ਘੱਟ ਹੋਇਆ ਆਪਣੀ ਆ ਮੈਂ।
ਠੀਕ ਆ ਜੀ, ਦੋ ਟਾਈਮ ਚੋਵੇ, ਸਾਈ ਪਾ ਲੈ ਚੋਈ ਚੱਲੇ।
ਹਾਂਜੀ ਹਾਂ, ਜਾਂ ਚਾਰ ਟਾਈਮ ਚ ਹੋਵੇ ਜਵਾਬ ਨਹੀਂ।
ਓਕੇ ਜੀ, ਠੀਕ ਆ ਸਾਈ। ਠੀਕ ਆ ਵੀਰੇ, ਬਾਈ ਕਹਿੰਦੇ ਆ ਵੀ ਸਾਈ ਪਾਓ ਤੇ ਚੋਈ ਚੱਲੋ, ਭਾਵੇਂ ਚਾਰ ਡੰਗ ਚੋਈ ਚੱਲੋ, ਸਾਨੂੰ ਕਿ ਪੈਸੇ ਦੇਣੇ ਅਗਲੇ ਨੇ ਵੀਰੇ, ਹਨਾ।
ਹਾਂ, ਆਪਾਂ ਨੂੰ ਨਹੀਂ ਕੋਈ ਚੱਕਰ। ਹਾਂ, ਸਾਈ ਪਾਓ ਜਿੰਨੇ ਟਾਈਮ ਮਰਜੀ, ਪਰ ਝੂਠ ਵਾਲੀ ਗੱਲ ਨਹੀਂ,
ਓਕੇ ਓਕੇ ਜੀ, ਨਹੀਂ ਜੀ ਠੀਕ ਆ। ਬਾਕੀ ਦਾ ਝੋਟੀ ਦੇ ਥਣਾਂ 'ਚ ਪਹਿਲਾਂ ਪਸਮਾ ਪਸਮੂ ਭੋਰਾ ਵੀ ਨਹੀਂ ਸੀ, ਹਨਾ।
ਜਮਾ ਹੀ ਨਹੀਂ ਜੀ, ਜਮਾ ਹੀ ਨਹੀਂ।
ਓਕੇ ਜੀ, ਤੇ ਕਾਲੀ ਜਾਮਣ ਵਰਗੀ ਪਈ ਆ, ਸਿੰਗਾਂ ਦੀ ਕੋਈ ਸੇਬ ਚਾਰ ਚੁਫੇਰੇ ਦੀ, ਤੇ ਪੂਛ ਦੇ ਵਿੱਚ ਚਾਰ ਕਵਾਲ ਜਿੰਨੇ ਕੁ ਚਾਹੀਦੇ ਹੁੰਦੇ ਉਨੇ ਹੀ ਚਿੱਟੇ ਆ, ਠੀਕ ਆ ਜੀ।
ਹਾਂਜੀ,
ਕੁਆਲਿਟੀ ਫੁੱਲ। ਤੇ ਫਿਰ ਰੇਟ ਕੀ ਆਊਗਾ ਬਾਈ ਇਹਦਾ ਦੁੱਧ ਲੈਣ ਦੇਣ?
ਜਮਾ ਰੇਟ ਮੁੱਲ ਇੱਕ 20 ਕਰਾ ਲਓ, 15 ਕਰਾ ਲਓ, 2 ਕਰਾ ਲਓ, ਨਾ 2.5, 1 ਦਾ 2 20 ਦੀ ਦੇਣੀ, 10 ਦੀ ਦੇਣੀ ਹੈ, 2 10 ਦੀ।
ਹੁਣ ਬਸ ਇੱਕੋ ਹੀ 2 2 10। ਅੱਛਾ, ਆਪਣੀ ਆਫ ਕੈਮਰਾ ਗੱਲ ਹੋਈ ਸੀ ਨਾ ਪਹਿਲਾਂ।
ਹਾਂ, ਉਹ ਹੋ ਗਿਆ। ਹਾਂ, 10,000 ਦੀ ਦੇਣੀ ਹੈ।
2 ਲੱਖ 2 20 ਮੁੱਲ ਆ, ਇਹ ਚ ਮਾਨਦਾਨ ਹੋਊਗਾ।
ਹਾਂ, ਕਰ ਦਾਂਗੇ ਮਾਨ ਤਾਂ, ਬਾਹ ਨਹੀਂ ਕਰਨਾ ਮਾੜਾ ਮੋਟਾ।
ਓਕੇ ਜੀ, ਓਕੇ ਜੀ, ਜਰੂਰ ਕਿਰਾਂ ਕਰੀ ਗਈ ਡਿਮਾਂਡ ਹੁੰਦੀ ਹੈ ਜੀ।
ਹਾਂਜੀ
ਤੁਸੀਂ ਸੌਦਾ ਕਰਨਾ ਫੋਨ ਕਰਕੇ, ਪਤਾ ਨਹੀਂ ਕਿੱਥੇ ਹੋ ਜਾਣਾ ਸੌਦਾ, ਠੀਕ ਹੈ ਜੀ।
ਹਾਂ
ਤੇ ਜਰੂਰ ਬਾਈ ਨਾਲ ਤੁਸੀਂ ਕਰਿਓ ਸੰਪਰਕ। ਤੇ ਦੁੱਧ ਦੇਖੋ ਤੁਸੀਂ, ਤੇ ਵੀਡੀਓ ਲੰਮੀ ਜਰੂਰ ਹੋਣ ਵਾਲੀ, ਐਂਡ ਤਾਈਂ ਸਾਰੀ ਵੀਡੀਓ ਦੇਖ ਲਿਓ, ਵੀਡੀਓ ਨੂੰ ਛੱਡ ਕੇ ਨਾ ਜਾਇਓ, ਸਕਿਪ ਨਾ ਕਰਿਓ, ਪਹਿਲਾਂ ਸਾਰੀ ਦੇਖ ਲਿਆ ਕਰੋ, ਕਿਉਂਕਿ ਪੈਸੇ ਤੁਹਾਡੀ ਜੇਬ ਚੋਂ ਜਾਣੇ ਆ ਜੀ। ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਕਰਕੇ ਤੁਹਾਡੇ ਤੱਕ ਪਹੁੰਚਾਉਣਾ ਵੀ ਇੱਥੇ ਪਸ਼ੂ ਖੜਾ, ਆਓ ਖਰੀਦੋ, ਤਸੱਲੀ ਕਰੋ ਦੋ ਟਾਈਮ ਤੇ ਪਸ਼ੂ ਲੈ ਕੇ ਜਾਓ।
ਹਾਂਜੀ,
ਬਾਕੀ ਦੁੱਧ ਵਾਲੇ ਪਸ਼ੂ ਤੁਹਾਡੇ ਵਾਸਤੇ ਆਪਾਂ ਕਵਰ ਕਰਦੇ ਰਵਾਂਗੇ, ਚੰਗੇ ਤੋਂ ਚੰਗੇ, ਚੰਗੀ ਤੋਂ ਚੰਗੀ ਮੱਝ, ਚੰਗੀ ਤੋਂ ਚੰਗੀ ਗਾਂ। ਆਹ ਦੇਖੋ ਜੀ, ਬਾਲਟੀ ਕਿੰਨੇ ਕਿਲੋ ਦੀ ਆ ਵੀਰੇ?
ਬਾਲਟੀ 6.5 ਕਿਲੋ।
6.5 ਕਿਲੋ। ਇਹ ਤਾਂ ਲਾਤੀ ਆ ਨਾ ਜਮਾ ਉਤੋਂ ਦੀ।
ਹਾਂ, ਆਪਾਂ ਕਰਾਂਗੇ ਦੂਜੀ ਬਾਲਟੀ।
ਓਕੇ ਜੀ,
ਹਾਂਜੀ,
ਚਵਾਈ ਚ ਨਾ ਕੋਈ ਭੂਰ ਲਾ ਕੋਈ ਸਰਲਾ, ਹਨਾ।
ਕੋਈ ਨਹੀਂ ਭੂਰ ਸਰ ਲਾਈ ਚਵਾਈ ਐਨ ਗੰਨੇ ਲੱਗੀ ਆ, ਉਹ ਕਰੀ ਜਾਂਚ ਬਾਲ ਕੇ ਨਹੀਂ
ਓਕੇ, ਉਹ ਫੜਾਇਓ ਜੀ। ਫੁੱਲ ਕੁਆਲਿਟੀ ਵਾਲੀ ਝੋਟੀ ਹੈ ਜੀ।
ਆ। ਪਾ ਦੇ
ਆਹ ਦੇਖੋ ਜੀ,
ਪਾ ਦੇ ਪਾ ਦੇ, ਲੱਖ ਤੋਂ ਇੱਕ ਲੱਖ ਪਾ ਦੇ ਪਾ ਦੇ ਪਾ ਦੇ ਪਾ ਦੇ ਪਾ ਦੇ।
ਪਾ ਦਿਓ ਪਾ ਦਿਓ ਪਾ ਦਿਓ ਪਾ ਦਿਓ। ਆਹ ਦੇਖੋ ਜੀ, ਕਰੋ ਚੈੱਕ। ਬਾਕੀ ਤਾਂ ਜਿੰਨੀ ਕੁ ਗੱਲ ਬਾਈ ਨੇ ਦੱਸੀ ਆ ਮੈਨੂੰ, ਗੱਲ ਦੇ ਵਿੱਚ ਵਜਨ ਲੱਗਦਾ, ਹਨਾ।
ਮੈਂ ਕਿਹਾ ਜਿੰਨਾ ਹੋਇਆ ਉਨਾ ਹੀ ਆ।
ਠੀਕ ਹੈ ਜੀ, ਖਿੱਚ ਦੇ ਕੈਮਰੇ ਦਵਾ ਦਾ, ਵੀਡੀਓ ਆਪਣੀ ਬਾਹਲੀ ਲੰਮੀ ਹੋ ਜਾਣੀ ਆ।
ਹਾਂ
ਆਹ ਦੇਖੋ ਜੀ, ਵੀਡੀਓ ਜ਼ਰੂਰ ਲੰਮੀ ਹੋਣ ਵਾਲੀ ਆਪਾਂ ਤੁਹਾਡੀ ਖਾਤਰ, ਕਿਉਂਕਿ ਤੁਹਾਨੂੰ ਪ੍ਰੋਪਰ ਤਸੱਲੀ ਹੋ ਜੇ, ਕੋਈ ਵੀਡੀਓ ਰੋਕਦੇ ਨਹੀਂ, ਕੋਈ ਸਕਿਪ ਨਹੀਂ ਕਰਦੇ, ਠੀਕ ਹੈ ਜੀ। ਉਵੇਂ ਜਿਵੇਂ ਦੀ ਆ ਉਵੇਂ ਹੀ ਚੱਲੀ ਜਾਂਦੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਰਿਹਾ। ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਤੁਹਾਡੇ ਸਾਹਮਣੇ ਹੋ ਗਿਆ। ਇੱਕ ਕੈਨੀ ਆ ਭਰਤੀ ਤੇ ਦੂਜਾ ਦੁੱਧ ਹਜੇ ਵਿੱਚ ਰਹਿ ਗਿਆ ਸੀ ਨਾ ਬਾਲਟੀ ਦੇ, ਤੇ ਉਹ ਚਵਾਈ ਕਰੀ ਜਾਂਦੇ ਆ।
ਹਾਂ ਹਾਂ, ਰਹਿ ਗਈ।
ਵੀਡੀਓ ਇਹ 12 ਤੋਂ 13 ਤੋਂ 14 ਮਿੰਟਾਂ ਦੀ ਹੋਣ ਵਾਲੀ ਹੈ ਜੀ, ਉਸ ਹਿਸਾਬ ਨਾਲ ਨਾ ਜੱਜਮੈਂਟ ਕਰਿਓ ਤੁਸੀਂ, ਤੁਸੀਂ ਆਪਦੀ ਤਸੱਲੀ ਕਰ ਲੈਣੀ ਹੈ, ਠੀਕ ਹੈ ਜੀ।
ਆ ਦੇਖੋ, ਥੱਲੇ ਤਾਂ ਕੋਈ ਮਾਈਨਸ ਪੁਆਇੰਟ ਨਹੀਂ ਹਨਾ?
ਮਾ ਕੋਈ ਐ ਨਹੀਂ, ਓਕੇ ਜੀ, 100 ਨੰਬਰ
ਜਮਾ ਓਕੇ ਜੀ। ਸਾਰੀ ਵੀਡੀਓ ਦੇਖ ਲਓ, ਫਿਰ ਬਾਈ ਨੂੰ ਲਾਇਓ ਫੋਨ। ਜਮਾ ਇਕੱਠੇ ਨਿਬੜਿਆ ਹਨਾ ਥਣ?
ਹਾਂ, ਐ ਨਹੀਂ ਕੋਈ ਘੱਟ ਵੱਧ ਨਹੀਂ ਥਾਣੀ।
ਜਮਾ ਹੀ ਨਹੀਂ। ਮੈਂ ਕਿਹਾ ਦੇਖੋ ਜੀ, ਜਾਣੀ 15 ਲੀਟਰ ਵਾਲੀ ਤਾਂ ਕੋਈ ਸ਼ੱਕ ਹੀ ਨਹੀਂ।
15 ਜਾਂ ਓਟ ਹੀ ਹੈ ਜੀ।
ਓਕੇ।
ਹਾਂ, ਦੁੱਧ 16 ਹੀ ਆ।
ਕਹਿੰਦਾ ਕੋਈ ਸ਼ੱਕ ਨਹੀਂ।
ਛੀਮਾ ਦੇ ਸੂਈ ਨੂੰ ਬਾਹਲੇ ਦਿਨ ਨਹੀਂ ਹੋਏ ਜੀ।
ਓਕੇ, ਬੱਚੇ ਨੂੰ ਆਪਾਂ ਕੋਈ ਪਾਈਆ ਦਸੇਰ ਪਿਆ, ਕੋਈ ਆਪਾਂ ਵਾਲਾ ਨਹੀਂ ਪਿਆ, ਠੀਕ ਹੈ ਜੀ।
ਹਾਂਜੀ।
ਇਕੱਠੇ ਥਣ ਮੁੱਕਿਆ, ਕੋਈ ਥਣ ਚ ਨੁਕਸ ਨਹੀਂ, ਕੋਈ ਭੂਰ ਨਹੀਂ, ਕੋਈ ਸ਼ਰਲਾ ਨਹੀਂ, ਕੋਈ ਗੰਢ ਨਹੀਂ, ਕੋਈ ਮਰੋੜੀ ਨਹੀਂ ਹੈ ਨਾ। ਓਕੇ ਜੀ, ਮੁੱਲ ਇਹਦਾ 2,20,000 ਰੁਪਇਆ, 2 ਲੱਖ ਦਾ ਆ ਦੇਖੋ ਧਰੀ ਵੀਰੇ, 2,10,000 ਦੀ ਬਾਈ ਕਹਿੰਦਾ ਆਪਾਂ ਦੇ ਦੇਣੀ ਹੈ ਝੋਟੀ, ਠੀਕ ਹੈ ਜੀ।
ਛੱਡ ਦਾਂਗੇ। ਹਾਂਜੀ।
ਚੰਗੀ ਝੋਟੀ ਆ ਗਈ ਤੇ ਚੰਗੀ ਆ ਗਈ ਕੁਆਲਿਟੀ। ਬਾਕੀ ਦਾ ਨੰਬਰ ਬਾਈ ਫੇਰ ਬੋਲ ਦੇ।
78146 09280।
78146 09280, ਪਿੰਡ ਭਗਤਪੁਰਾ ਮੌੜ, ਝਾਲ ਵਾਲੇ ਕੋਠੇ ਵੀ ਕਹਿੰਦੇ ਆ ਤੇ ਜ਼ਿਲ੍ਹੇ ਬਰਨਾਲੇ ਦਾ ਪਿੰਡ ਆ, ਤਹਿਸੀਲ ਤਪੇ ਦਾ ਪਿੰਡ ਆ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿ ਨਵੀਂ ਵੀਡੀਓ ਦੇ ਨਾਲ।